ਸਿਦਕੋਂ ਸਹੁਰਿਆਂ ਦੇ ਘਰ ਨੂੰ ਉਜਾੜਦੀ ਏ।
ਮਾਪਿਆਂ ਦਾ ਇਕਲੌਤਾ ਪੁੱਤ ਗੁਰਵਿੰਦਰ ਸਿੰਘ, ਜੋ ਹੁਣ ਇਸ ਦੁਨੀਆ ਤੇ ਨਹੀਂ ਰਿਹਾ। ਕੈਨੇਡਾ ਤੋਂ ਡਿਪੋਰਟ ਹੋ ਕੇ ਆਈ ਇੱਕ ਡੈਣ ਨੇ ਆਪਣੇ ਆਸ਼ਿਕ ਨਾਲ ਰਲ ਗੁਰਵਿੰਦਰ ਸਿੰਘ ਨੂੰ ਮਾਰ ਦਿੱਤਾ। ਪੱਚੀ ਕਿੱਲਿਆਂ ਦਾ ਮਾਲਕ ਸੀ ਗੁਰਵਿੰਦਰ ਸਿੰਘ, ਦਿਲ ਦਾ ਬਹੁਤ ਸਾਫ਼ ਇਨਸਾਨ ਸੀ। ਸਾਰਾ ਪਿੰਡ, ਸਾਰਾ ਇਲਾਕਾ ਹੀ ਉਸ ਦੀਆਂ ਤਾਰੀਫਾਂ ਕਰਦਾ ਸੀ। ਬਹੁਤ ਵਧੀਆ ਸੁਭਾਅ ਦਾ ਮਾਲਕ ਸੀ, ਪਰ ਕੁੜੀ ਦੇ ਕਿਤੇ ਹੋਰ ਥਾਂ ਜਰਾਨਿਆਂ ਨੇ ਇਹ ਪੁੱਤ ਮਾਰ ਦਿੱਤਾ। ਹੁਣ ਨਾ Rupinder kaur ਕੁੜੀ ਜਿਸ ਨੇ ਇਹ ਕਦਮ ਚੁੱਕਿਆ, ਉਸ ਦੇ ਫਾਦਰ ਸਾਹਿਬ ਹੁਣਾਂ ਦੀ ਇੱਕ ਰਿਕਾਰਡਿੰਗ ਸਾਹਮਣੇ ਆਈ ਹੈ, ਜੋ ਇੱਕ ਨਿੱਜੀ ਚੈਨਲ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤੇ Rupinder kaur ਦੇ ਫਾਦਰ ਸਾਹਿਬ ਉਹਨਾਂ ਨੇ ਕਿਹਾ ਵੀ ਇਸ ਨੂੰ ਇਵੇਂ ਦੀ ਸਜ਼ਾ ਦਿੱਤੀ ਜਾਵੇ ਜਿਸ ਨਾਲ ਗੁਰਵਿੰਦਰ ਸਿੰਘ ਦੀ ਆਤਮਾ ਨੂੰ ਸ਼ਾਂਤੀ ਮਿਲੇ। ਜਿਵੇਂ ਉਸ ਨੂੰ ਕੋਹ ਕੋਹ ਕੇ ਮਾਰਿਆ ਗਿਆ, ਉਵੇਂ ਹੀ ਸਾਡੀ ਕੁੜੀ ਨੂੰ ਸਜ਼ਾ ਦਿੱਤੀ ਜਾਵੇ।
ਅਸੀਂ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਲੜਕੀ ਨੇ ਆਹ ਕੁਛ ਕਰਤਾ, ਅਸੀਂ ਉੱਥੇ ਹੀ ਗੁਰਵਿੰਦਰ ਸਿੰਘ ਦੇ ਘਰੇ ਖੜ ਗਏ
ਹੂੰ
ਵੀ ਸਾਡੇ ਵੱਲੋਂ ਅੱਜ ਤੂੰ ਮਰ ਗਈ,
ਹੂੰ
ਉਹਨੇ ਸਾਡਾ ਪੁੱਤ ਮਾਰਤਾ, ਸਾਡੀ ਉਹ ਕੁਛ ਨਹੀਂ ਲੱਗਦੀ।
ਹੂੰ ਹੂੰ
ਮੈਂ ਉੱਥੇ ਵੀ ਗੱਲ ਕਿ ਮੈਂ ਅੱਜ ਵੀ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ
ਜੀ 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 ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਖੁੱਲ੍ਹ ਕੇ ਆਪਦੀ ਗੱਲ ਰੱਖੋ ਜੀ।
ਵੀ ਜੇ ਜੇ ਗੁਰਵਿੰਦਰ ਸਿੰਘ ਦੀ ਆਤਮਾ ਨੂੰ ਸ਼ਾਂਤੀ ਤਾਂ ਮਿਲ ਸਕਦੀ ਹੈ ਜੀ,
ਹੂੰ
ਜਿਹੜੀ ਇਹਦੀ ਕਾਤਲ ਹੈ।
ਹੂੰ
ਮੈਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਜਿਹੜੀ ਜਗ੍ਹਾ ਤੇ ਗੁਰਵਿੰਦਰ ਸਿੰਘ ਨੂੰ ਉਹਨਾਂ ਨੇ ਕੋਹ ਕੋਹ ਕੇ ਮਾਰਿਆ,
ਹੂੰ
ਉਸੇ ਜਗ੍ਹਾ ਤੇ ਲਿਜਾ ਕੇ ਉਹਨਾਂ ਨੂੰ ਜਿਵੇਂ ਉਹਨੂੰ ਮਾਰਿਆ ਉਵੇਂ ਮਾਰ ਦੇਣਾ ਚਾਹੀਦਾ। ਸਾਡੀ ਵੀ ਮਨ ਨੂੰ ਸ਼ਾਂਤੀ ਆ ਜੇ ਤੇ ਗੁਰਵਿੰਦਰ ਸਿੰਘ ਦੀ ਆਤਮਾ ਨੂੰ ਵੀ ਸ਼ਾਂਤੀ ਸ਼ਾਇਦ ਪਰਮਾਤਮਾ ਕਰੇ ਮਿਲੇ।
ਹੂੰ ਹੂੰ।
ਸੋ ਬਹੁਤ ਚੰਗੀ ਗੱਲ ਆ, Rupinder kaur ਦਾ ਬਾਪੂ ਆਪਣੀ ਕੁੜੀ ਦੇ ਖਿਲਾਫ ਆ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ ਤੇ ਗੁਰਵਿੰਦਰ ਦੇ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜਰੂਰ ਲਿਖਿਓ। ਰੱਬ ਰਾਖਾ।